ਮੇਰੀ ਕੋਈ ਪ੍ਰੀ ਕੰਡੀਸ਼ਨ ਭਾਜਪਾ ਪਰਿਵਾਰ ਦੇ ਵਿੱਚ ਆਉਣ ਤੇ ਨਹੀਂ ਹੈ, ਮੇਰੀ ਕੋਈ ਸ਼ਰਤ ਨਹੀਂ। ਪਾਰਟੀ ਪ੍ਰਤੀ ਵਫਾਦਾਰੀ ਹੈ, ਉਸ ਨੂੰ ਅਣਗੌਲਿਆ ਨਾ ਕਰੋ। ਨਵਿਆਂ ਨੂੰ ਲਿਆਓ, ਲੇਕਿਨ ਪੁਰਾਣਿਆਂ ਦੀ ਨਿਰਾਦਰੀ ਸ਼ੋਭਾ ਨਹੀਂ ਦਿੰਦੀ। ਜਿਸ ਤਰ੍ਹਾਂ ਦੀ ਨਿਰਾਦਰੀ ਲੈ ਕੇ ਮੈਂ ਉੱਥੋਂ ਆਈ ਹਾਂ, ਉੱਥੇ ਤਾਂ ਮੈਨੂੰ ਫਿਰ ਆਪਣਾ ਕੋਈ ਭਵਿੱਖ ਦੀ ਉਮੀਦ ਨਹੀਂ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the unmute. ਲਗਾਤਾਰ ਜਿਸ ਤਰੀਕੇ ਨਾਲ ਲੋਕ ਸਭਾ ਚੋਣਾਂ ਦਾ ਆਗਾਜ਼ ਹੋਇਆ, ਉਸ ਤੋਂ ਬਾਅਦ ਪਾਰਟੀਆਂ ਦੇ ਵਿੱਚ ਫੇਰਬਦਲ ਲਗਾਤਾਰ ਜਾਰੀ ਹੈ। ਅੱਜ ਇਸ ਵਕਤ ਅਸੀਂ ਭਾਜਪਾ ਦੇ ਮੁੱਖ ਦਫ਼ਤਰ ਦਿੱਲੀ ਦੇ ਵਿੱਚ ਮੌਜੂਦ ਹੈਗੇ ਆ। ਸਾਡੇ ਨਾਲ ਮਰਹੂਮ ਸੰਤੋਖ ਸਿੰਘ ਚੌਧਰੀ ਦੇ ਪਤਨੀ ਕਰਮਜੀਤ ਕੌਰ ਮੌਜੂਦ ਨੇ, ਜਿਨ੍ਹਾਂ ਨੇ ਲੰਬਾ ਸਮਾਂ ਕਾਂਗਰਸ ਦੇ ਵਿੱਚ ਸੇਵਾ ਕੀਤੀ ਹੈ। ਸੰਤੋਖ ਸਿੰਘ ਚੌਧਰੀ ਜੀ ਨੇ ਵੀ ਔਰ ਉਹਨਾਂ ਦੇ ਪਤਨੀ ਨੇ ਵੀ ਦਲਿਤ ਭਾਈਚਾਰੇ ਦੀ ਵੀ ਕਾਫੀ ਸੇਵਾ ਕੀਤੀ। ਲੇਕਿਨ ਅੱਜ ਜਿਸ ਤਰੀਕੇ ਨਾਲ ਭਾਜਪਾ ਸ਼ਾਮਲ ਹੋਏ ਨੇ, ਕੀ ਨਿੱਜੀ ਕਾਰਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੈਮ, ਸਵਾਗਤ ਹੈ ਤੁਹਾਡੇ ਚੈਨਲ ਦੇ ਉੱਤੇ। ਕੀ ਕਾਰਨ ਰਹੇ ਨੇ, ਤੁਸੀਂ ਲੰਬਾ ਸਮਾਂ ਕਾਫੀ ਪੂਰੇ ਪਰਿਵਾਰ ਨੇ, ਜੇਕਰ ਪੀੜ੍ਹੀ ਦਰ ਪੀੜ੍ਹੀ ਗੱਲ ਕਰੀਏ, ਕਾਂਗਰਸ ਦੇ ਵਿੱਚ ਸੇਵਾ ਨਿਭਾਈ ਹੈ, ਅੱਜ ਕੀ ਅਜਿਹੇ ਕਾਰਨ ਬਣੇ ਨੇ ਕਿ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਤੁਹਾਨੂੰ ਸਾਥ ਛੱਡਣਾ ਪੈ ਗਿਆ?
ਮੇਰੇ ਸਾਥ ਛੱਡਣ ਦੇ ਕੋਈ ਬਹੁਤੇ ਕਾਰਨ ਨਹੀਂ ਹਨ। ਜਿਸ ਪਰਿਵਾਰ ਨਾਲ ਤੁਸੀਂ ਇੱਕ ਦਹਾਕਿਆਂ ਦਾ ਸਾਥ ਰੱਖਿਆ ਹੋਵੇ, ਉਹਦੇ ਵਾਸਤੇ ਉਹਦੇ ਨਾਲ ਜੁੜੇ ਰਹਿਣਾ, ਉਹਦੇ ਨਾਲ ਵਿਚਾਰ ਦਾ ਸਾਂਝਾ ਹੋਣਾ ਬੜਾ ਕਲੀਅਰ ਮੰਨਿਆ ਜਾਂਦਾ ਹੈ। ਅੱਜ ਪਰਿਵਾਰ ਦੇ ਮੁਖੀ ਸੰਤੋਖ ਸਿੰਘ ਚੌਧਰੀ, ਜੋ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ, ਉਹਨਾਂ ਦੇ ਜੋ ਸੁਪਰੀਮ ਸੈਕਰੀਫਾਈਸ ਉਹਨਾਂ ਨੇ ਕੀਤਾ, ਜੋ ਬਲੀਦਾਨ ਦਿੱਤਾ, ਭਾਰਤ ਨੂੰ ਜੋੜਨ ਦੇ ਨਾਅਰੇ ਲਾਉਂਦੇ ਹੋਏ ਆਪਣੇ ਲੀਡਰ ਦੇ ਹੱਥਾਂ 'ਚ ਆਪਣੇ ਪ੍ਰਾਣ ਦਿੱਤੇ, ਔਰ ਉਹਨਾਂ ਦੀ ਸ਼ਹਾਦਤ ਨੂੰ ਇੰਨਾ ਡਿਮੀਨ ਕਰ ਦੇਣਾ, ਉਸਨੂੰ ਕਹਿ ਲਓ ਕਿ ਉਹਦੀ ਨਿਰਾਦਰੀ ਕਰਨੀ, ਇੰਨੀ ਅਸੰਵੇਦਨਸ਼ੀਲਤਾ ਉਹਦੇ 'ਚ, ਇਸ ਚੀਜ਼ ਨੇ ਮੇਰਾ ਦਿਲ ਨੂੰ ਵਲੂੰਧਰਿਆ। ਛੋਟਾ ਜਿਹਾ ਪਰਿਵਾਰ ਹੈ ਮੇਰਾ, ਔਰ ਇਕੱਲੇ ਆਪਣੇ ਮਨ ਨਾਲ ਮੈਂ ਇਹੀ ਸੋਚਦੀ ਰਹਿੰਦੀ ਕਿ ਪਰਿਵਾਰ ਦੀ ਲੀਡਰਸ਼ਿਪ ਇਸ ਦਾ ਸੰਗਿਆਨ ਲਏਗੀ। ਔਰ ਮੈਂ ਤਾਂ ਇੱਥੇ ਤੱਕ ਵੀ ਕਹਾਂਗੀ ਕਿ 543 ਸੀਟਾਂ ਹਨ। ਅੱਜ ਵੱਖ-ਵੱਖ ਪਾਰਟੀਆਂ ਦੇ ਲਈ ਸਮਝੌਤੇ ਕਰਕੇ ਕਿੰਨੀ ਸੀਟਾਂ ਤੇ ਕੰਪਰੋਮਾਈਜ਼ ਕੀਤਾ ਗਿਆ ਹੈ। ਜਲੰਧਰ ਦੀ ਸੀਟ ਦੇ ਵਾਸਤੇ ਤਾਂ ਜਲੰਧਰ ਦੇ ਪਾਰਲੀਮੈਂਟ ਮੈਂਬਰ ਨੇ ਆਪਣੀ ਜਾਨ ਦੇਤੀ। ਉਹਦੇ ਵਾਸਤੇ ਟਿਕਟ ਅਨਾਉਂਸ ਹੋਣ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਖਲਬਲੀ ਮਚਾ ਦੇਣੀ, ਪਰਿਵਾਰ ਨੂੰ ਨਿਰਾਦਰਤਾ ਦੇਣੀ, ਅਹਿਸਾਸ ਦਿਵਾਉਣਾ ਕਿ ਤੁਸੀਂ ਨਹੀਂ, ਕੋਈ ਹੋਰ ਲੜੇਗਾ, ਤਾਂ ਇਹ ਸਾਰਾ ਕੁਝ ਚੁੱਪੀ ਨਾਲ ਸਹਿ ਤਾਂ ਰਹੇ ਸੀ, ਲੇਕਿਨ ਕਈ ਵਾਰ ਪਾਣੀ ਸਿਰ ਤੋਂ ਉੱਪਰ ਦੀ ਲੰਘ ਜਾਂਦਾ ਹੈ। ਆਪਣੀ ਬਚੀ ਜ਼ਿੰਦਗੀ ਵਿੱਚ ਮੈਂ ਇਹੀ ਸੋਚਦੀ ਹਾਂ ਕਿ ਕੋਈ ਪਲੇਟਫਾਰਮ ਤਾਂ ਹੋਵੇ ਜਿੱਥੋਂ ਮੈਂ ਆਪਣੇ ਪਰਿਵਾਰ, ਆਪਣੇ ਪਤੀ ਔਰ ਆਪਣੇ ਜੋ ਅਧੂਰੇ ਸੁਪਨੇ ਉਹਨਾਂ ਨੂੰ ਪੂਰਾ ਕਰ ਸਕਾਂ। ਤੇ ਮੈਂ ਸਮਝਿਆ ਕਿ ਇਹ ਇੱਕ ਮੇਰਾ ਡਿਸੀਜਨ ਹੈ ਕਿ ਮੈਂ ਇਸ ਨਵੇਂ ਪਰਿਵਾਰ 'ਚ ਸ਼ਾਮਲ ਹੋਈ ਹਾਂ ਔਰ ਆਪਣੇ ਉਹ ਸਾਰੇ ਇਸ ਆਸ ਨਾਲ ਉਹ ਸਾਰੇ ਜਿਹੜੇ ਮੇਰੇ ਮਨ ਦੇ ਵਲਵਲੇ ਨੇ ਆਪਣੇ ਸਮਾਜ ਪ੍ਰਤੀ, ਜਲੰਧਰ ਵਾਸੀਆਂ ਪ੍ਰਤੀ, ਮਹਿਲਾਵਾਂ ਪ੍ਰਤੀ, ਗਰੀਬ ਪੜ੍ਹਨ ਵਾਲੇ ਬੱਚਿਆਂ ਪ੍ਰਤੀ, ਉਹ ਸਾਰਾ ਕੁਝ ਮੈਂ ਮਹਿਸੂਸ ਕਰਦੀ ਹਾਂ ਕਿ ਮੈਂ ਕੁਝ ਹੱਦ ਤੱਕ ਪੂਰੇ ਕਰ ਸਕੂੰਗੀ। ਮੇਰੀ ਕੋਈ ਪ੍ਰੀ ਕੰਡੀਸ਼ਨ ਭਾਜਪਾ ਪਰਿਵਾਰ ਦੇ ਵਿੱਚ ਆਉਣ ਤੇ ਨਹੀਂ ਹੈ, ਮੇਰੀ ਕੋਈ ਸ਼ਰਤ ਨਹੀਂ। ਸੋ ਮੈਂ ਇਹਨੂੰ ਬੜੇ ਸਪਸ਼ਟ ਕਰਕੇ ਕਹਿ ਦੇਵਾਂ, ਇਹ ਮੇਰਾ ਆਪਣਾ ਡਿਸੀਜਨ ਹੈ, ਆਪਣਾ ਨਿਰਣੈ ਹੈ।
ਮੈਡਮ, ਗੱਲ ਕੀਤੀ ਜਾਵੇ ਕਿਉਂਕਿ ਉਸ ਸਮੇਂ ਭਾਰਤ ਜੋੜੋ ਯਾਤਰਾ ਦੌਰਾਨ ਉਹ ਸਮਾਂ ਸੀਗਾ ਜਦੋਂ ਚੌਧਰੀ ਸਾਹਿਬ ਦਾ ਦੇਹਾਂਤ ਹੋ ਜਾਂਦਾ। ਨਿਰਾਦਰਤਾ ਦੀ ਤੁਸੀਂ ਗੱਲ ਕਰਦੇ ਹੋ, ਲੇਕਿਨ ਪਰਿਵਾਰ ਨੂੰ ਇੱਕ ਜਿਹੜਾ ਬਣਦਾ ਹੱਕ ਜਿਹੜਾ ਦੇਣਾ ਚਾਹੀਦਾ ਸੀ, ਉਹ ਕਿਤੇ ਨਾ ਕਿਤੇ ਅਣਗੌਲਿਆ ਕੀਤਾ ਗਿਆ ਕਾਂਗਰਸ ਪਾਰਟੀ ਦੇ ਵੱਲੋਂ।
ਬਿਲਕੁਲ, ਮੈਂ ਇਹਦੀ ਗਹਿਰਾਈ ਜਾਂ ਇਹਦੀ ਡੂੰਘਾਈ ਦੇ ਵਿੱਚ ਜੋ ਮੈਂ ਦੇਖਦੀ ਰਹੀ, ਆਪਣੀ ਬਾਈ ਇਲੈਕਸ਼ਨ 'ਚ ਮੈਂ ਜੋ ਕੁਝ ਲੋਕਾਂ ਦੀ ਨੀਅਤ ਪਹਿਚਾਣ ਗਈ ਸੀ ਉਹ ਦੇਖਦੀ ਰਹੀ। ਮੈਂ ਉਸ ਨੂੰ ਇੱਕ ਪਾਸੇ ਕਰਕੇ ਇਹ ਮਹਿਸੂਸ ਕਰਕੇ ਇਸ ਵਿਸ਼ਵਾਸ ਨਾਲ ਬੈਠੀ ਰਹੀ ਕਿ ਲੀਡਰਸ਼ਿਪ ਇਸ ਦਾ ਸੰਗਿਆਨ ਲਏਗਾ, ਉਹ ਨਿਆਂ ਕਰੇਗਾ। ਔਰ ਖਾਸ ਤੌਰ ਤੇ ਮੈਂ ਦੇਖ ਰਹੀ ਸੀ ਕਿ ਇੰਨੀਆਂ ਸੀਟਾਂ ਤੇ ਕੰਪਰੋਮਾਈਜ਼ ਹੁੰਦਾ ਹੈ। ਇੱਕ ਸੀਟ ਤਾਂ ਇਹ ਉਹ ਸੀਟ ਹੈ ਕਿ ਪੂਰੇ ਦੋਨੋਂ ਟਰਮਸ ਜਿਹੜੇ ਭਾਰਤ ਜੋੜੋ ਯਾਤਰਾ ਦੇ ਹੋਏ ਹੈ, ਇੱਕ ਮੈਂਬਰ ਪਾਰਲੀਮੈਂਟ ਦੀ ਸ਼ਹਾਦਤ ਹੋਈ ਹੈ। 14 ਜਨਵਰੀ ਮਾਘੀ ਵਾਲੇ ਦਿਨ 2023 ਦੇ ਵਿੱਚ ਉਹ ਉਹਨਾਂ ਨੂੰ ਭੁੱਲ ਗਈ। ਉਹ ਚੌਧਰੀ ਪਰਿਵਾਰ ਉਹਦੀ ਪਤਨੀ, ਉਹਦੇ ਬੇਟੇ, ਉਹਦੇ ਪਰਿਵਾਰ ਨੂੰ ਕਦੇ ਨਹੀਂ ਭੁੱਲ ਸਕਦੇ। ਔਰ ਮੈਂ ਮਹਿਸੂਸ ਕਰਦੀ ਹਾਂ ਕਿ ਕਿਤੇ ਹਾਈ ਕਮਾਂਡ ਦੀ ਜਾਂ ਆਪਾਂ ਕਹਿ ਲਓ ਕਿ ਸਾਡੀ ਸੀਨੀਅਰ ਲੀਡਰਸ਼ਿਪ ਦੀ ਇਹ ਅਣਦੇਖੀ ਉਹ ਮਹਿਸੂਸ ਵੀ ਕਰਨਗੇ। ਔਰ ਮੇਰੀ ਬੇਨਤੀ ਵੀ ਹੈ ਕਿ ਜੋ ਲੋਕ ਇੰਨੇ ਵਫਾਦਾਰ ਤੁਹਾਡੇ ਨਾਲ ਰਹੇ ਨੇ, ਉਹਨਾਂ ਨੂੰ ਇਸ ਤਰ੍ਹਾਂ ਬੇਇੱਜ਼ਤ ਕਰਕੇ ਆਪਣੇ ਤੋਂ ਦੂਰ ਨਾ ਕਰੋ।
ਮੈਡਮ, ਗੱਲ ਕੀਤੀ ਜਾਵੇ ਔਰਤ ਕਿਸੇ ਵੀ ਫੀਲਡ ਵਿੱਚ ਹੋਵੇ, ਰਾਜਨੀਤੀ ਵੀ ਗੱਲ ਕਰੀਏ ਤੇ ਔਰਤ ਔਰਤ ਦਾ ਦਰਦ ਸਮਝਦੀ ਹੈ, ਮਨ ਦੀ ਗੱਲ ਸਮਝਦੀ ਹੈ। ਇਸ ਬਾਬਤ ਤੁਹਾਡੀ ਸੋਨੀਆ ਗਾਂਧੀ ਜੀ ਨਾਲ ਵੀ ਮੁਲਾਕਾਤ ਹੋਈ ਸੀ, ਇਸ ਦਰਦ ਤੋਂ ਜਾਣੂ ਉਹਨਾਂ ਨੂੰ ਕਰਵਾਇਆ, ਤੁਹਾਡੀ ਗੱਲ ਸੁਣੀ ਗਈ, ਇਸ ਬਾਬਤ ਕੋਈ ਗੱਲਬਾਤ ਹੋਈ?
ਜੇ ਮੈਂ ਇੰਜ ਕਹਾਂ ਕਿ ਸਮੁੱਚੀ ਲੀਡਰਸ਼ਿਪ ਵਿੱਚ ਇੱਕ ਉਹੀ ਸਨ ਜਿਨ੍ਹਾਂ ਨੇ ਲੰਬਾ ਸਮਾਂ ਮੈਨੂੰ ਆਪਣੇ ਕੋਲ ਬਿਠਾ ਕੇ ਮੇਰੀ ਗੱਲ ਸੁਣੀ। ਉਹ ਮੇਰੀ ਹਰ ਗੱਲ ਨਾਲ ਮੁਤਮੈਨ ਸਨ, ਮੇਰੀ ਹਰ ਗੱਲ ਨਾਲ ਸਹਿਮਤ ਸਨ। ਕਿਉਂ? ਕਿਉਂਕਿ ਉਹ ਮੇਰੇ ਵਾਲਾ ਦੁੱਖ ਭੋਗ ਸਕੇ, ਉਹ ਉਸ ਪੀੜਾ ਨੂੰ ਸਹਿ ਚੁੱਕੇ ਔਰ ਉਹ ਇੱਕ ਰਾਜਨੀਤਿਕ ਪਰਿਵਾਰ, ਸਿਰਮੌਰ ਪਰਿਵਾਰ ਦੇ ਇੱਕ ਐਸੇ ਸ਼ਖਸ ਨੇ ਜਿਨ੍ਹਾਂ ਨੇ ਆਪਣੇ ਪਰਿਵਾਰ ਔਰ ਆਪਣੀ ਪਾਰਟੀ ਨੂੰ ਬੰਨ੍ਹ ਕੇ ਰੱਖਿਆ। ਉਸ ਤੋਂ ਬਾਅਦ ਮੈਂ ਹੌਸਲਾ ਲੈ ਕੇ ਕਿੱਥੋਂ ਆ ਸਕਦੀ ਸੀ ਕਿ ਉਹ ਮੇਰੇ ਲਈ ਨਿਆਂ ਦਾ ਰਸਤਾ ਚੁਣਨਗੇ। ਪਰ ਮੇਰਾ ਕੋਈ ਗਿਲਾ ਨਹੀਂ ਉਹਨਾਂ ਨਾਲ, ਉਹਨਾਂ ਦੀ ਕੋਈ ਮਜਬੂਰੀ ਰਹੀ ਹੋਗੀ। ਔਰ ਮੈਂ ਇੰਨਾ ਜ਼ਰੂਰ ਕਹਿੰਦੀ ਹਾਂ ਕਿ ਜੋ ਦਹਾਕਿਆਂ ਤੋਂ ਪਰਿਵਾਰ ਨਾਲ ਜੁੜੇ ਹਨ, ਉਹਨਾਂ ਦੀ ਜੋ ਪਾਰਟੀ ਪ੍ਰਤੀ ਵਫਾਦਾਰੀ ਹੈ, ਉਸ ਨੂੰ ਅਣਗੌਲਿਆ ਨਾ ਕਰੋ। ਨਵਿਆਂ ਨੂੰ ਲਿਆਓ, ਲੇਕਿਨ ਪੁਰਾਣਿਆਂ ਦੀ ਨਿਰਾਦਰੀ ਸ਼ੋਭਾ ਨਹੀਂ ਦਿੰਦੀ।
ਮੈਡਮ, ਜਲੰਧਰ ਦੀ ਗੱਲ ਕੀਤੀ ਜਾਵੇ, ਕਾਫੀ ਵੱਡੀ ਸੀਟ ਹੈ, ਅਹਿਮ ਸੀਟ ਹੈ ਜਲੰਧਰ। ਬਤੌਰ ਮੁੱਖ ਮੰਤਰੀ ਰਹੇ ਚਰਨਜੀਤ ਸਿੰਘ ਚੰਨੀ ਨੂੰ ਇੱਕ ਵਾਰ ਫਿਰ ਤੋਂ ਟਿਕਟ ਦੇ ਦਿੱਤੀ ਗਈ ਲੋਕ ਸਭਾ ਦੀ। ਇਤਨਾ ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੂੰ ਟਿਕਟ ਦੇ, ਕਿਤੇ ਇਹ ਵੀ ਨਾਰਾਜ਼ਗੀ ਹੈਗੀ ਹੈ ਤੁਹਾਨੂੰ?
ਤੁਸੀਂ ਇੱਕ ਵਾਰ ਫੇਰ ਕਿਹਾ, ਪਹਿਲਾਂ ਉਹ ਕਿੱਥੋਂ ਲੜੇ ਸੀਗੇ? ਮੈਂ ਤੁਹਾਨੂੰ
ਮੁੱਖ ਮੰਤਰੀ ਬਣਾਉਣ ਤੋਂ ਬਾਅਦ ਟਿਕਟ ਦੇ ਦਿੱਤੀ ਗਈ ਹੈ ਲੋਕ ਸਭਾ ਦੀ।
ਬਿਲਕੁਲ ਦਰੁਸਤ ਹੈ, ਉਹ ਮੁੱਖ ਮੰਤਰੀ ਪੰਜਾਬ ਦੇ ਰਹੇ ਨੇ, ਬੜੇ ਲੀਡਰ ਨੇ, ਅਸੀਂ ਉਹਨਾਂ ਦੀ ਬਹੁਤ ਇੱਜ਼ਤ ਕਰਦੇ ਹਾਂ। ਅਤੇ ਜੇ ਉਹ ਇੰਨੇ ਹੌਸਲੇ ਦੇ ਨਾਲ 200 ਕਿਲੋਮੀਟਰ ਤੋਂ ਦੂਰ ਆ ਕੇ ਆਪਣਾ ਹੱਕ ਸਮਝਦੇ ਨੇ ਔਰ ਉਹਨਾਂ 'ਚ ਇਹ ਹੌਸਲਾ ਹੈ ਕਿ ਉਹ ਇੱਥੇ ਸਾਡੇ ਪਰਿਵਾਰ ਨੂੰ ਅਣਗੌਲਾ ਕਰਕੇ ਜਾਂ ਉਹਨਾਂ ਨੂੰ ਬੇਇੱਜ਼ਤ ਕਰਕੇ ਜਾਂ ਉਹਨਾਂ ਨੂੰ ਹਰ ਪੱਖੋਂ ਨਿਰਾਦਰ ਕਰਕੇ ਇਸ ਸੀਟ 'ਤੇ ਕਬਜ਼ਾ ਕਰ ਸਕਦੇ ਨੇ, ਤਾਂ ਮੈਂ ਉਹਨਾਂ ਨੂੰ ਉਹਨਾਂ ਦੀ ਇਹ ਸੋਚ 'ਤੇ ਮੁਬਾਰਕਬਾਦ ਦੇਵਾਂਗੀ। ਔਰ ਇਹ ਜ਼ਰੂਰ ਕਹਿਣਾ ਚਾਹਾਂਗੀ ਕਿ ਆਪਣੇ ਆਪ ਨੂੰ ਮੈਂ ਕਦੇ ਓਵਰ ਐਸਟੀਮੇਟ ਨਹੀਂ ਕਿਹਾ। ਇੱਕ ਨਿਮਾਣੇ ਵਰਕਰ ਦੀ ਤਰ੍ਹਾਂ ਪਰਿਵਾਰ ਨੇ ਕੰਮ ਕੀਤਾ ਹੈ ਔਰ ਇਤਿਹਾਸ ਹੈ ਕਿ ਉਹਨਾਂ ਨੇ ਕਦੇ ਕੁਝ ਨਹੀਂ ਲਿਆ, ਕੋਈ ਅਹੁਦੇ ਨਹੀਂ ਮੰਗੇ, ਕੋਈ ਫੇਵਰਸ ਨਹੀਂ ਮੰਗੀਆਂ। ਜੋ ਹਾਸਲ ਕੀਤਾ, ਇਲੈਕਸ਼ਨ ਲੜ ਕੇ ਹਾਸਲ ਕੀਤਾ ਹੈ ਔਰ ਆਪਣਾ ਲੰਬਾ ਅਰਸਾ ਸਿਆਸਤ ਵਰਗੇ ਗੰਧਲੇ ਮਾਹੌਲ ਦੇ ਵਿੱਚ ਪਾਕ ਸਾਫ਼ ਰਹੇ ਹੈ। ਕੋਈ ਉਂਗਲੀ ਨਹੀਂ ਉਠਾ ਸਕਦਾ ਔਰ ਇਹ ਸਭ ਤੋਂ ਵੱਡੀ ਪ੍ਰਾਪਤੀ ਹੈ ਜਿਹਦਾ ਮਾਣ ਹੈ ਮੈਨੂੰ, ਮੇਰੇ ਪਰਿਵਾਰ ਨੂੰ, ਔਰ ਉਸ ਨੂੰ ਵੀ ਅਣਗੌਲਿਆ ਕੀਤਾ ਗਿਆ ਤਾਂ ਮੈਂ ਇਸ ਦੇ ਉੱਤੇ ਕੁਝ ਜ਼ਿਆਦਾ ਕਹਿਣਾ ਠੀਕ ਨਹੀਂ ਸਮਝਦੀ।
ਤੁਸੀਂ ਕੋਈ ਇੱਛਾ ਜ਼ਾਹਰ ਕੀਤੀ ਹੈ ਭਾਜਪਾ ਅੱਗੇ, ਕਿਸ ਤਰ੍ਹਾਂ ਕੰਮ ਕਰੋਗੇ ਜਾਂ ਚੋਣ ਲੜੋਗੇ?
ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਔਰ ਆਪਣੀ ਗੱਲ ਦੁਹਰਾਨੀ ਹੈ ਕਿ ਆਪਣੀ ਜ਼ਿੰਦਗੀ ਦੇ ਬਾਕੀ ਸਮੇਂ ਵਿੱਚ ਮੈਂ ਆਪਣੇ ਪਰਿਵਾਰ, ਜੋ ਇੱਕ ਸਭ ਤੋਂ ਪੁਰਾਣਾ ਸਿਆਸੀ ਪਰਿਵਾਰ ਹੈ ਪੰਜਾਬ ਦਾ, ਜਿਹਦੇ ਵਿੱਚ ਅਨੇਕਾਂ ਕੰਮ ਹੋਏ ਨੇ ਔਰ ਜੋ ਅਧੂਰੇ ਨੇ, ਜੋ ਮੈਂ ਜਾਣਦੀ ਹਾਂ ਕਿਉਂਕਿ ਮੈਂ ਉਸ ਪਰਿਵਾਰ ਦਾ ਹਿੱਸਾ ਹਾਂ, ਉਹਨਾਂ ਨੂੰ ਪੂਰਾ ਕਰਨ ਦੇ ਲਈ ਮੈਨੂੰ ਇੱਕ ਐਸਾ ਪਲੇਟਫਾਰਮ ਜ਼ਰੂਰੀ ਚਾਹੀਦਾ ਸੀ ਜਿੱਥੇ ਮੈਂ ਰਹਿ ਕੇ ਆਪਣੇ ਪਰਿਵਾਰ, ਖਾਸ ਤੌਰ 'ਤੇ ਆਪਣੇ ਦਲਿਤ ਭਾਈਚਾਰੇ ਦੇ ਲਈ ਕੁਝ ਕਰ ਸਕਾਂ, ਵੂਮਨ ਐਜੂਕੇਸ਼ਨ ਮੇਰਾ ਆਪਣਾ ਇੱਕ ਖੇਤਰ ਹੈ, ਉਹਦੇ 'ਤੇ ਕਰ ਸਕਾਂ, ਨੌਜਵਾਨਾਂ ਲਈ ਕੁਝ ਕਰ ਸਕਾਂ। ਇਹ ਸਾਰਾ ਕੁਝ ਤਦੇ ਹੀ ਕਰ ਸਕਦੀ ਹਾਂ ਜੇ ਮੈਨੂੰ ਕੋਈ ਮਜ਼ਬੂਤ ਥਾਪੜਾ ਹੋਵੇ, ਮਜਬੂਰ ਮੈਨੂੰ ਕੋਈ ਮਦਦ ਹੋਵੇ। ਔਰ ਜਿਸ ਤਰ੍ਹਾਂ ਦੀ ਨਿਰਾਦਰੀ ਲੈ ਕੇ ਮੈਂ ਉੱਥੋਂ ਆਈ ਹਾਂ, ਉੱਥੇ ਤਾਂ ਮੈਨੂੰ ਫਿਰ ਆਪਣਾ ਕੋਈ ਭਵਿੱਖ ਦੀ ਉਮੀਦ ਨਹੀਂ ਸੀ। ਸੋ ਮੈਂ ਆਪਣੇ ਆਪ ਦੇ ਨਾਲ ਇਹ ਨਿਰਣੇ ਲਿਆ ਔਰ ਇਹਦੇ ਵਿੱਚ ਕੋਈ ਜਿਹਨੂੰ ਪ੍ਰੀ ਕੰਡੀਸ਼ਨ ਕਹਿੰਦੇ ਹੈ ਜਾਂ ਆਪਾਂ ਕਹਿ ਲਈਏ ਕੋਈ ਸ਼ਰਤ ਰੱਖ ਕੇ ਮੈਂ ਇਸ ਪਰਿਵਾਰ 'ਚ ਨਹੀਂ ਆਈ। ਇੱਕ ਨਿਮਾਣੀ ਸੇਵਕ ਦੇ ਤੌਰ 'ਤੇ ਆਈ ਹਾਂ ਔਰ ਉਸੇ ਹੈਸੀਅਤ 'ਚ ਮੈਂ ਕੰਮ ਕਰਾਂਗੀ ਜੋ ਵੀ ਮੈਨੂੰ ਪਾਰਟੀ ਸੌਂਪੇਗੀ।
ਮੇਰਾ ਆਖਰੀ ਸਵਾਲ ਹੈ, ਅਹਿਮ ਵੀ ਹੈ, ਕਿਉਂਕਿ ਜਲੰਧਰ ਦੇ ਨਾਲ ਨਾਲ ਪੂਰਾ ਪੰਜਾਬ ਹੈ, ਕਿਉਂਕਿ ਭਾਜਪਾ ਇਕੱਲੇ ਚੋਣ ਲੜਨ ਜਾ ਰਹੀ ਹੈ ਇਸ ਵਾਰ।
ਧੰਨਵਾਦ।
ਕਾਂਗਰਸ ਦੀ ਜੇਕਰ ਗੱਲ ਕਰੀਏ, ਭਾਜਪਾ ਦੀ ਗੱਲ ਕਰੀਏ, ਅਕਾਲੀ ਦਲ ਵੀ ਪਾਰਟੀ, ਕਾਫੀ ਸਾਰੀ ਪਾਰਟੀ ਨੇ, ਤਿਕੋਣਾ ਮੁਕਾਬਲਾ ਵੀ ਦੇਖ ਸਕਦੇ ਆਪਾਂ। ਲੇਕਿਨ ਜਿਸ ਤਰੀਕੇ ਨਾਲ ਸੈਂਟਰ ਦੇ ਨਾਲ ਕਾਫੀ ਕਿਸਾਨਾਂ ਦਾ ਵੀ ਰੌਲਾ ਰਿਹਾ ਹੈ ਕਿਸਾਨੀ ਮੁੱਦੇ ਨੂੰ ਲੈ ਕੇ, ਹੋਰ ਵੀ ਕਾਫੀ ਮੁੱਦੇ ਨੇ ਪੰਜਾਬ ਦੇ, ਤੇ ਉਸ ਸਭ ਦੇ ਵਿੱਚ ਆਮ ਆਦਮੀ ਪਾਰਟੀ ਵੀ ਹੈ। ਹੁਣ ਕਿਸ ਤਰ੍ਹਾਂ ਦੇਖਦੇ ਹੋ ਕਿ ਇਕੱਲੇ ਜਲੰਧਰ 'ਤੇ ਫੋਕਸ ਰਹੋਗੇ ਜਾਂ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ, ਕਿਸਾਨਾਂ ਨੂੰ ਤੇ ਹੋਰ ਜਿਹੜੇ ਮੁੱਦੇ ਨੇ, ਕਿਸ ਤਰ੍ਹਾਂ ਲੋਕਾਂ ਦੇ ਵਿੱਚ ਵਿਚਰੋਗੇ?
ਦੇਖੋ, ਜਲੰਧਰ ਪੰਜਾਬ ਦਾ ਇੱਕ ਬੜਾ ਵੱਡਾ ਹਿੱਸਾ ਹੈ। ਸੋ ਜਲੰਧਰ ਦੇ ਮਸਲੇ, ਜਲੰਧਰ ਦੇ ਲੋਕਾਂ ਦੇ ਮਸਲੇ, ਜਿੰਨੇ ਮਸਲੇ ਤੁਸੀਂ ਗਿਣਾਏ ਨੇ, ਇਹ ਇਕੱਲੇ ਜਲੰਧਰ ਦੇ ਨਹੀਂ, ਪੂਰੇ ਪੰਜਾਬ ਦੇ ਹੀ ਹਨ।
ਔਰ ਮੈਂ ਮਹਿਸੂਸ ਕਰਦੀ ਹਾਂ ਕਿ ਨੇਕ ਨੀਤੀ ਨਾਲ ਕੋਈ ਵੀ ਡਿਸੀਜਨ ਜੇ ਲੈ ਜਾਓ, ਕਿਤੇ ਵੀ ਹੋਵੋ ਤੁਸੀਂ, ਤਾਂ ਤੁਸੀਂ ਆਪਣੇ ਪਰਿਵਾਰ ਦੀ, ਆਪਣੇ ਭਾਈਚਾਰੇ ਦੀ ਔਰ ਇਹ ਸਾਰੇ ਮਸਲਿਆਂ ਦਾ ਹੱਲ ਲੱਭਣ 'ਚ ਔਰ ਉਹਨੂੰ ਅੱਗੇ ਵਧਾਉਣ ਦੇ ਵਿੱਚ ਕੋਸ਼ਿਸ਼ ਕਰ ਸਕਦੇ ਹੋ। ਇਹ ਮੇਰਾ ਯਕੀਨ ਹੈ ਔਰ ਮੈਂ ਨਹੀਂ ਅੱਜ ਸ਼ਾਮਲ ਹੋਈ ਹਾਂ। ਮੈਂ ਇੱਥੇ ਦਾ ਵਰਕ ਕਲਚਰ ਨੂੰ ਸਮਝਾਂਗੀ ਔਰ ਫਿਰ ਹੀ ਉਸ ਨੂੰ ਅਪਣਾ ਕੇ ਅੱਗੇ ਤੁਰਾਂਗੀ।
ਜੀ, ਧੰਨਵਾਦ ਮੈਡਮ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਤੁਸੀਂ ਦੇਖ ਰਹੇ ਸੀ the unmute ਦੇ ਨਾਲ ਜੁੜੇ ਹੋਏ ਸੀਗੇ ਮੈਡਮ ਕਰਮਜੀਤ ਕੌਰ, ਜਿਹੜੇ ਨੇ ਚੌਧਰੀ ਸੰਤੋਖ ਸਿੰਘ ਸਵਰਗਵਾਸ ਜਿਹੜੇ ਨੇ ਉਹਨਾਂ ਦੀ ਪਤਨੀ ਨੇ। ਅੱਜ ਉਹਨਾਂ ਨੇ ਕਾਂਗਰਸ ਛੱਡ ਕੇ ਜਿਹੜਾ ਭਾਜਪਾ ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਲਿਆ ਔਰ ਇਹ ਵੀ ਕਿਹਾ ਕਿ ਕੋਈ ਗਿਵ ਐਂਡ ਟੇਕ ਦੀ ਸ਼ਰਤ ਨਹੀਂ ਹੈਗੀ ਹੈ, ਬਿਨਾਂ ਨਿਸਵਾਰਥ ਹੋ ਕੇ ਜਿਹੜਾ ਭਾਜਪਾ ਦੇ ਸ਼ਾਮਲ ਹੋਏ ਨੇ, ਕਿਉਂਕਿ ਇੱਕ ਨਿਰਾਦਰ ਔਰ ਬੇਕਦਰੀ ਜਿਹੜੀ ਇਹਨਾਂ ਦੇ ਪਰਿਵਾਰ ਦੀ ਹੋਈ ਹੈ ਚੌਧਰੀ ਸੰਤੋਖ ਸਿੰਘ ਜੀ ਦੇ ਦੇਹਾਂਤ ਤੋਂ ਬਾਅਦ, ਤੋਂ ਉਸ ਦੀ ਨਾਰਾਜ਼ਗੀ ਕਿਤੇ ਨਾ ਕਿਤੇ ਸਾਫ਼ ਜ਼ਾਹਿਰ ਹੋਈ ਹੈ, ਜਿਸ ਤੋਂ ਬਾਅਦ ਅੱਜ ਭਾਜਪਾ ਦੇ ਸ਼ਾਮਲ ਹੋਏ ਨੇ ਤੇ ਭਾਜਪਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਕੰਮ ਕਰਨ ਲਈ ਤਿਆਰ ਬੈਠੇ ਨੇ। ਕੈਮਰਾ ਪਰਸਨ ਨਵਿੰਦਰ ਸਿੰਘ ਦੇ ਨਾਲ ਦਵਿੰਦਰ ਸਿੰਘ ਦਾ unmute, ਦਿੱਲੀ।